ਫੁੱਲੇ 5 ਮਿੰਟਾਂ ਨੂੰ ਬਣ ਜਾਣਗੇ। ਆਪਾਂ ਲਾਲਾਂ ਆਉਂਦੀਆਂ, ਲਾਲਾਂ ਲਾਲਾਂ ਡਿੱਗਣ ਡਈਆਂ, ਡੰਮ ਡੰਮ ਵੱਜਣ ਦੀ। ਮੂੰਹ ਤੇ ਵੱਜੂਗਾ ਹੀ, ਮੈਂ ਨੀ ਕਿਤੇ ਚੁੱਕ ਲਾ ਆਪੇ ਮੂੰਹ ਤੇ ਮਰਾ ਲਾ।
ਚੁੱਕ ਨੂੰ।
ਲਾਇਕ ਕਮੈਂਟ ਜ਼ਰੂਰ ਮਾਰਿਆ ਕਰੋ। ਕਿੰਨੀ ਮਿਹਨਤ ਲੱਗਦੀ ਹੈ, ਸਾਰਾ ਦਿਨ ਮਿਹਨਤ ਲੱਗਦੀ ਬਣਦੇ, ਕਮੈਂਟ ਕੋਈ ਵੱਜਦਾ ਨਹੀਂ ਆ, ਥੱਕ ਜਾਈਦਾ ਸਾਰਾ ਦਿਨ।
ਅਸੀਂ ਨੂਰ ਨੂੰ ਬਣਾ ਕੇ ਦੇਣ ਲੱਗੇ, ਨੂਰ ਰੋਂਦੀ ਸੀ। ਨੂਰ ਨੂੰ ਬਣਾ ਕੇ ਦੇਣ ਲੱਗਿਆ, ਨੂਰ ਰੋਂਦੀ ਸੀ, ਕਹਿੰਦੀ ਮੈਨੂੰ ਬਣਾ ਕੇ ਦਿਓ। ਲੈ ਬਣਾ ਕੇ ਲਿਆ, ਬਣਾ ਕੇ ਦਈਏ, ਬਣਾ ਕੇ ਦਈਏ, ਤੈਨੂੰ ਬਣਾ ਕੇ ਦਈਏ। ਚੀਜ਼ੀ ਖਾਣੀ ਆ? ਚੱਲ ਲੈ ਲਈ, ਉੱਥੋਂ ਲੈ ਲੈਨੇ ਫਿਰ। ਲੈ ਬਣਾ ਦਈਏ, ਚਲਾ ਬਣਾ ਕੇ ਦਈਏ। ਅਸੀਂ ਬਣਾਉਣ ਲੱਗੇ ਫੁੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੋ? ਅਸੀਂ ਅੱਜ ਬਣਾਉਣ ਲੱਗੇ ਆ ਫੁੱਲੇ। ਸਾਡੀ ਨੂਰ ਬਹੁਤ ਰੋਂਦੀ ਆ। ਅਸੀਂ ਪਾਵਾਂਗੇ ਕੜਾਈ ਦੇ ਵਿੱਚ। ਇਹ ਤੇਲ ਵਾਲੇ ਨਹੀਂ, ਇਹਦੇ ਵਿੱਚ ਸਾਰਾ ਕੁਝ ਮਿਕਸ ਹੁੰਦਾ ਹੈ, ਸਾਰਾ ਕੁਝ ਮਿਕਸ ਹੁੰਦਾ ਹੈ ਇਹਦੇ ਵਿੱਚ, ਤੇਲ ਆ, ਸਾਰਾ ਕੁਝ ਬਣਾਇਆ। ਆਪਾਂ ਤੇਲ ਨਹੀਂ ਕੜਾਈ 'ਚ ਪਾਉਣਾ, ਆਪਾਂ ਇਸ ਤਰ੍ਹਾਂ ਹੀ ਅਸੀਂ ਖੋਲਾਂਗੇ ਇਹਦੇ ਨਾਲ। ਇਹਦੇ ਵਿੱਚ ਵੇਖੋ ਸਾਰਾ ਕੁਝ ਪਾਇਆ ਹੋਇਆ ਹੈ, ਹਲਦੀ ਵਗੈਰਾ, ਤੇਲ, ਲੂਣ, ਸਭ ਕੁਝ ਬਣਾਇਆ ਹੈ। ਆ ਵੇਖੋ ਇਹਦੇ ਵਿੱਚ ਉਹੀ ਲੱਗ ਗਈ। ਆਪਾਂ ਨਾ ਤੋੜ ਕੇ ਨਾ ਆਪਾਂ, ਨੂਰ ਰੋਂਦੀ ਆ, ਨੂਰ ਆਂਦੀ ਮੈਨੂੰ ਛੇਤੀ ਦੇ ਦੋ, ਮੈਂ ਖਾਣੇ ਆ ਫੁੱਲੇ। 5 ਮਿੰਟਾਂ ਨੂੰ ਬਣ ਜਾਣਗੇ। ਆਪਾਂ ਕੜਾਈ ਢੱਕ ਲੈਣਾ ਹੈ, 5 ਮਿੰਟਾਂ ਨੂੰ ਬਣ ਜਾਣਗੇ। ਚੀਜ਼ੀ, ਚੀਜ਼ੀ ਖਾਣੀ ਆ? ਪਾਣੀ ਆ ਗਿਆ ਨੂਰ ਦੇ। ਮੈਨੂੰ ਚੀਜ਼ੀ ਦੇ ਦੋ, ਮੈਨੂੰ ਚੀਜ਼ੀ ਦੇ ਦੇ ਕਾਕਾ ਨਾ, ਮੈਨੂੰ ਚੀਜ਼ੀ ਦੇ ਦੇ ਸੋਹਣਾ ਕਾਕਾ। ਚੀਜ਼ੀ ਖਾਣੀ ਆ? ਆਵੇ ਆਵੇ ਭਾਈ, ਆਵੇ ਮੈਂ ਤਾਂ ਮੂੰਹ ਚ ਖਾਈ ਜੋ ਬਾਂਗੇ ਚੰਗਾ ਚੀਜ਼ ਆ। ਨੂਰ ਦੇ ਪਾਣੀ ਆ ਗਿਆ, ਨੂਰ ਦੇ ਪਾਣੀ ਆ ਗਿਆ। ਚੀਜ਼ੀ ਖਾਣੀ ਆ? ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਹੈ ਜਸਨੂਰ, ਮੂੰਹ ਚ ਉਂਗਲ ਨਹੀਂ ਪਾਉਣੀ, ਉਂਗਲ ਨਹੀਂ ਪਾਉਣੀ ਮੇਰੇ ਪੁੱਤ ਨੇ, ਉਂਗਲ ਨਹੀਂ ਪਾਉਣੀ ਸੋਹਣੇ। ਇੱਥੇ ਪਈ ਸ਼ੀਸ਼ੀ, ਇੱਧਰ ਵੇਹਨੀ ਆ।
ਮੈਂ ਤਾਂ ਨਹਾਉਣਾ ਵਾ, ਨਹਾ ਕੇ ਲਾਉਂਦੀ।
ਲਾਲਾਂ ਆਉਂਦੀਆਂ ਵੇਖੋ, ਲਾਲਾਂ ਆਉਂਦੀਆਂ, ਲਾਲਾਂ ਲਾਲਾਂ ਡਿੱਗਣ ਡਈਆਂ ਕਾਕੇ ਦੀਆਂ।
ਗਾੜੀ ਕਰ ਉੱਤੇ।
ਕਹਿੰਦੀ ਮੈਨੂੰ ਦੋ ਖਾਣ ਨੂੰ, ਚੀਜ਼ੀ ਦੋ।
ਹਾਂ ਤੇ ਨਾ ਲਾ।
ਬੜਾ ਟਾਈਮ ਲਾਇਆ।
ਆ ਉੱਥੇ ਕਰ ਲਾਂਗੀ ਮੂੰਹ ਪੂੰਝ ਲਾ।
ਐਵੇਂ ਆ।
ਆਹ ਡੰਮ ਡੰਮ ਵੱਜਣ ਦੀ।
ਐਵੇਂ ਆ।
ਇੱਥੇ ਮੰਨ ਇੱਥੇ ਮੰਨ।
ਚੁੱਕ ਵੇਖੇ ਹਾਂ, ਚੱਕ ਉਹਨੂੰ।
ਮੂੰਹ ਤੇ ਵੱਜੂਗਾ ਹੀ, ਮੈਂ ਨੀ ਕਿਤੇ ਚੁੱਕ ਲਾ ਆਪੇ ਮੂੰਹ ਤੇ ਮਰਾ ਲਾ।
ਉਹ ਚੁੱਕ ਨੂੰ।
ਘੱਟ ਕਰ ਲਾ।
ਉਹ ਬੰਦਾ
ਬਣ ਜਾਂਦੇ, ਬਣ ਜਾਂਦੇ ਜੇ ਵਿਖਾ ਇਹਨੂੰ।
ਤਾਂ ਚੁੱਪ।
ਇਹਨੂੰ ਗਾੜੀ ਕਰ ਇਹਨੂੰ।
ਬੰਦ ਕਰ ਦਈਏ।
ਇਹਨੂੰ ਫੜ ਨਹੀਂ, ਇਹਨੂੰ ਫੜ।
ਜੱਜ ਨੂੰ ਨਾ
ਆਪੇ ਹੱਥ ਚੁੱਕ।
ਇਹਨੂੰ ਫੜ।
ਬੰਦ ਕਰ ਦੇ, ਸੜ ਨਾ ਜਾਣ। ਬੰਦ ਕਰ ਦੇ, ਬੰਦ ਕਰ ਦੇ। ਪਟਾਕੇ ਮਾਰਦੇ ਵੇਖੋ, ਪਟਾਕੇ। ਵਾਹ ਵਾਹ ਵਾਹ।
ਪੈ ਜਾ ਪਾਂਦਾ।
ਨਹੀਂ ਬਾਬਾ ਬਣੀ।
ਹੈ ਜੱਜ ਨੂੰ।
ਵੀਡੀਓ ਬਣ ਗਈ ਵਧੀਆ।
ਪਾਲਾ ਪਾਲਾ ਹੀ ਮੂੰਹ ਚ।
ਕਦੋਂ ਦੀਆਂ ਲਾਲਾਂ ਵਿਕਣ ਸੀ ਇਹਨਾਂ ਦੀਆਂ।
ਬੰਦ।
ਬਾਅਦ ਤੇ ਲੱਗਣ।
ਨਾ, ਹੱਥ ਲਾ ਲੂ ਕੜਾਈ ਨੂੰ ਲਾ ਕੇ।
ਆਪਾਂ ਫੁੱਲੇ ਖਾਣੇ ਆ, ਬਣ ਗਏ ਆ। ਪੱਪ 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 ਕਰਕੇ
ਸਾਰੇ ਉੱਡ ਗਏ।
ਸਾਰੇ ਪਟਾਕੇ ਪੈ ਗਏ, ਉੱਡ ਗਏ, ਪਟਾਕੇ ਪੈ ਗਏ।
ਮਾਂ ਭੱਜਾ
ਨੂਰ
ਉੱਡ ਗਏ।
ਵਾ ਕੀ ਹੋਇਆ? ਮਾਂ ਕੀ ਹੋਇਆ? ਪਲੇਟ ਤੋਂ ਵੀ ਪਰਾਠਾ।
ਬਣੀ ਵੀਡੀਓ ਬਣ ਗਈ ਵਧੀਆ।
ਉਹ ਮੂੰਹ ਚ ਪਾਈ ਜਾਂਦੀ।
ਆਂਦੀ ਮੈਂ ਖਾਣੇ ਆ।
ਬਸ।
ਇਹ ਸ਼ੌਂਕ ਨਾਲ ਖਾਂਦੀ ਆ ਫੁੱਲੇ, ਇਹਦੇ ਹੁਣ ਲਿਆਇਆ ਕਰਾਂਗੇ।
ਰੱਖ ਦੇ ਹੁਣ। ਖਾਈ ਜਾ ਆਪ ਹੀ। ਵੇਖ ਲਓ, ਹਾਂ ਨਹੀਂ ਫੁੱਲੇ ਹਾਂ ਜੱਟ ਨੂੰ
ਆਹ ਦੋ ਪਏ ਤਿੰਨ ਆ।
ਪਾ ਲਓ ਪਲੇਟ, ਪਾਓ ਪਲੇਟ ਤੇ। ਜੱਸ ਨੂੰ ਵੇਂਦਾ ਰਹਿ ਗਿਆ। ਕਿੱਧਰ ਗਏ ਜੱਸ ਨੂੰ?
ਜੱਟ ਨੂੰ।
ਕਿੱਧਰ ਗਏ? ਕਿੱਧਰ ਕਿੱਧਰ ਗਏ?
ਕਿੱਧਰ ਗਏ? ਉੱਡ ਗਏ ਸਾਰੇ, ਸਾਰੇ ਕੜਾਈ 'ਚ ਉੱਡ ਗਏ ਬਾਹਰ। ਸਹੀ ਪੈ ਗਈ, ਕੜਾਈ 'ਚ ਉੱਡ ਗਏ। ਸਾਡੀ ਨੂਰ ਖਾਂਦੀ ਸੀ। ਛੇਤੀ ਛੇਤੀ ਦੋ ਮੈਨੂੰ ਆਂਦੀ।
ਚਲੋ ਬੰਦੇ ਇੰਨੇ ਵੀਹਾਂ ਨਾਲ ਇੰਨੇ ਬਣੇ।
ਆ ਫੜਿਓ।
ਵੀਹਾਂ ਨਾਲ ਵੀਹਾਂ ਦਸਾਂ ਦਾ ਪੈਕਟ ਲਿਆਂਦਾ ਸੀ ਤੇ ਇੰਨੇ ਨਿਕਲੇ ਬਾਹਰੋਂ। ਮੇਰਾ ਵਿੱਚ ਲੂਣ ਮਿਰਚਾਂ ਵਿੱਚ ਜੀ ਵਿੱਚ ਤੇਲ।
ਹਾਂ, ਸਭ ਕੁਝ ਵਿੱਚ ਆ ਮਿਕਸ ਹੋਇਆ ਨਾ।
ਚੱਲ ਜਸਨੂਰ ਖਾਈਏ।
ਵਾਓ ਵਾਓ, ਕਿੰਨੇ ਟੇਸਟ ਬਣਿਆ। ਹਾਈ ਨੂਰ ਅੱਜ ਤੱਤੇ। ਹਾਏ, ਬਹੁਤ ਟੇਸਟੀ ਬਣਿਆ, ਵਧੀਆ ਸਵਾਦ ਬਣਿਆ, ਬਹੁਤ ਸੁੰਦਰ ਹੈ। ਹੁਣ ਆਪਾਂ ਖਾਵਾਂਗੇ ਸਾਰੀ ਫੈਮਿਲੀ। ਆਓ ਖਾਈਏ ਤੁਹਾਨੂੰ।
ਉਹ ਚੁੱਕ ਲੀੜੇ।
ਲੈ ਆ ਖਾ। ਖਾ ਲਾ, ਖਾਣਾ ਆ ਆ। ਨਹੀਂ, ਵਧੀਆ ਬਣੇ ਆ।
ਵਧੀਆ ਬਣਿਆ, ਸਵਾਦ ਆ।
ਆਹ ਤੇ ਇੰਨੇ ਬਣੇ ਹੀ ਦਹਾਂ ਨਾ ਤੇ ਤਿੰਨਾਂ ਮਿੰਟਾਂ ਚ ਬਣ ਜੇ, ਵੇਖ ਲਓ। ਦਹਾਂ ਦਾ 40 ਗ੍ਰਾਮ, ਦਹਾਂ ਦਾ 40 ਗ੍ਰਾਮ।
ਹੋਰ ਲੈ ਆਵਾਂਗੇ, ਹੋਰ ਲਿਆਵਾਂਗੇ। ਵਧੀਆ ਬਣੇ ਆ।
ਇਹ ਵਧੀਆ ਫਿਲਮ ਆ ਸਿਆਣੇ।
ਚਲੋ।
ਕੋਲਾ ਭਰ ਗਿਆ ਵੇਲਾ।
ਓਕੇ।
ਵਧੀਆ ਬਣਿਆ।
ਓਕੇ।
ਓਕੇ।
ਦਾਦੂ ਵੀ ਰੱਖ ਲੈ ਕੌਲੀ ਚ।
ਓਕੇ, ਕਮੈਂਟ ਲੈ ਕੇ ਜ਼ਰੂਰ ਮਾਰ।
ਓਕੇ। ਡੈਡੀ ਦੇ ਲਿਆ ਹੁੰਦਾ ਨਾ, ਮੇਰੇ ਕਿੱਥੇ ਆ?
ਮੈਂ ਕੋਲਾ ਹੀ ਲੈ ਕੇ ਆਉਣੀ ਡੈਡੀ ਵਾਸਤੇ।
ਜਾਂ ਕੋਲੇ ਦਾ ਜਾ। ਪਾ ਦੇ।
ਤੂੰ ਓਕੇ ਆਖਤਾ ਸੀ।
ਪਾ ਦੇ ਡੈਡੀ ਵਾਸਤੇ।
ਬੜੇ।
ਡੈਡੀ ਵਾਸਤੇ ਮੈਂ ਰੱਖ।
ਲਿਆ। ਚੱਲ ਜਸਨੂਰ,
ਇਹਨੂੰ ਖਾ ਲਿਆ।
ਚੱਲ ਬਾਹਰ ਆ। ਮੂੰਹ ਵੇਖ। ਆਈ ਭਈ।
ਮੈਂ ਖਿਲਾਰਤੇ ਮੀਂਹ ਵਾਂਗੂ। ਹੁਣ ਸਟਾਰਟ ਕੇ ਆਵੇ ਮਿਰਜ਼ਾਈ ਲੈ ਕੇ ਚੱਲੀ। ਮੈਂ ਰਜਾਈ ਲੈ ਕੇ ਜਾਂਦੀ ਆ, ਇਹਨੂੰ ਧੁੱਪੇ ਪਾਉਣੀ ਆ। ਮੀਂਹ ਮੂੰਹ ਪਏ ਆ ਨਾ, ਸਲਾਬ ਚੜੀ ਪਈ ਆ, ਬੜੀ ਸਲਾਬ ਚੜੀ ਪਈ ਆ। ਆਹ ਉੱਥੇ ਇੱਥੇ ਇੱਥੇ ਬਾਈਏ ਨੂੰ। ਹੁਣ ਮੈਂ ਦੂਜੀ ਰਜਾਈ ਲਿਆਵਾਂ, ਹੁਣ ਮੈਂ ਦੂਜੀ ਰਜਾਈ ਲੈ ਕੇ ਆਉਣੀ ਆ। ਨੂਰ ਨਾ ਡਿੱਗ ਪਏ ਆਪਣੀ। ਅਵੇ ਅਸੀਂ ਪੇਟੀ। ਨੂਰ ਆ ਜਾ, ਆ ਜਾ, ਤੈਨੂੰ ਝੂਟਾ ਦੇਵਾਂ। ਇੱਥੇ ਆਪਾਂ ਖਿਲਾਰ ਦਿੰਦੇ ਨਾ ਧੁੱਪੇ, ਧੁੱਪ ਪੈ ਜਾਂਦੀ ਫਿਰ ਸਿੱਲੇ ਹੋ ਜਾਂਦੇ, ਸਿੱਲੇ ਬੜੇ ਆ। ਇੱਕ ਦਿਨ ਧੁੱਪ ਲਵਾਉਣੀ ਪੈਂਦੀ ਆ ਫਿਰ। ਕਿੰਨੀ ਧੁੱਪ ਚੜੀ ਵੇਖੋ ਸਹੀ, ਕਿੰਨਾ ਸੇਕ ਵੱਜਦਾ ਬਾਹਰ, ਬੱਲੇ ਬੱਲੇ। ਆ ਵੇਖੋ, ਅਸੀਂ ਧੁੱਪ ਲਵਾਉਣੀ ਆ। ਰਜਾਈਆਂ ਆ ਗਈਆਂ ਵਾ, ਕਲਾਈਆਂ ਵੀ ਆ ਗਈਆਂ, ਸਾਰਾ ਕੁਛ। ਧੁੱਪ ਲਵਾਉਣੀ ਆ ਨਾ, ਮੀਂਹ ਮੂੰਹ ਪਏ ਤੇ ਸਿੱਲੇ ਆ ਸਲਾਬ ਦੇ ਕੰਧਾਂ ਦੇ ਨਾਲ। ਹੋਰ ਪਾਈਏ ਸਿੱਲੇ, ਸਿੱਲੇ ਬੜੇ ਹੋ ਰਹੇ ਕਿ ਬਸ ਬਸ।
ਦੇਖੀ ਭਲਾ।